ਖਸਖਸ ਦੀ ਖੇਤੀ ਦੀ ਗੱਲ ਹੁੰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ?
ਉਹ ਰਾਜਾ ਵੜਿੰਗ ਇਹਦੇ ਤੇ ਕੋਈ ਆਪਦਾ ਅ, ਟਿੱਪਣੀ ਨਹੀਂ ਦੇ ਸਕਦਾ। ਮੈਂ ਤੁਹਾਨੂੰ ਫੇਰ ਕਿਹਾ, ਇਹ ਚਰਚਾ ਤੋਂ ਬਾਅਦ ਤਮਾਮ, ਪਹਿਲਾਂ ਤਾਂ ਵਿਧਾਨ ਸਭਾ ਲੈਵਲ ਤੇ ਚਰਚਾ ਹੋਵੇ, ਤਮਾਮ ਫਿਰ ਡਾਕਟਰ ਸਾਹਿਬਾਨ, ਬੁੱਧੀਜੀਵਨ, ਪ੍ਰੋਫੈਸਰ ਸਾਹਿਬਾਨ ਜਿਹੜੇ ਪੰਜਾਬ ਨੂੰ ਜਾਣਦੇ, ਇਹਨਾਂ ਤੇ ਤਮਾਮ ਲੋਕਾਂ ਨਾਲ ਚਰਚਾ ਹੋਣ ਤੇ ਬਾਅਦ ਕੋਈ ਵੀ ਇਹ ਨਹੀਂ ਆ ਕਿ ਰਾਜੇ ਵੜਿੰਗ ਦੇ ਮਨ ਚ ਲੱਗਿਆ ਕਿ ਹੁਣ ਖਸਖਸ ਬੀਜ ਦਿਓ। ਮੇਰੇ ਕਹਿਣ ਦਾ ਮਤਲਬ ਵੀ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਫਿਰ ਉਹਦੇ ਅ, ਦਿਖਣੇ ਚਾਹੀਦੇ ਹੈ ਕਿ ਉਹਦੇ ਫਾਇਦੇ ਕੀ ਹੋਣਗੇ, ਉਹਦੇ ਨੁਕਸਾਨ ਕੀ ਹੋਣਗੇ, ਪੰਜਾਬ ਕਿੱਧਰ ਨੂੰ ਜਾਏਗਾ। ਸੋ ਤਮਾਮ ਚੀਜ਼ਾਂ ਤੋਂ ਬਾਅਦ ਮੈਂ ਇਹ ਇਨੀਸ਼ੀਏਟਿਵ ਜ਼ਰੂਰ ਲਵਾਂਗਾ ਔਰ ਮੈਂ ਪਹਿਲਾਂ ਵੀ ਕਈ ਵਾਰੀ ਚਰਚਾ ਕੀਤੀ ਹੈ, ਕਿਉਂਕਿ ਬੇਸਿਕਲੀ ਜਿਹੜੀ ਵੱਡੀ ਪਾਰਟੀ ਹੁੰਦੀ ਹੈ ਉਹਦਾ ਇਨੀਸ਼ੀਏਟਿਵ ਲੈਣਾ ਬਣਦਾ ਹੁੰਦਾ, ਕਿਉਂਕਿ ਬਾਨਵੇਂ ਉਹਨਾਂ ਦੇ ਐਮਐਲਏ ਨੇ, ਉਹ ਵੱਡੀ ਪਾਰਟੀ ਨੇ ਅੱਜ ਦੀ ਡੇਟ ਦੇ ਵਿੱਚ।
ਕੰਗਨਾ ਰਣੌਤ ਦੇ।
ਲੇਕਿਨ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਚੀਫ ਮਿਨਿਸਟਰ ਸਾਹਿਬ ਨੂੰ ਵੱਡਾ ਦਿਲ ਵਿਖਾਉਂਦੇ ਹੋਏ ਸਾਰਿਆਂ ਨੂੰ ਸੱਦ ਕੇ, ਨਿਯੋਤਾ ਦੇ ਕੇ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ। ਔਰ ਵਿਧਾਨ ਸਭਾ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਦੇਖੋ ਕਿ ਤਿੰਨ ਦਿਨ ਦੀ ਵਿਧਾਨ ਸਭਾ ਦੇ ਵਿੱਚ ਡਰੱਗਸ ਦੇ ਇਸ਼ੂ ਤੇ ਚਰਚਾ ਹੀ ਨਹੀਂ ਹੁੰਦੀ। ਸਭ ਤੋਂ ਵੱਡਾ ਮੁੱਦਾ ਹੈ ਅੱਜ ਇੰਪਲਾਈ ਅਨਇੰਪਲੋਇਮੈਂਟ ਦਾ ਸਭ ਤੋਂ ਵੱਡਾ ਮੁੱਦਾ ਹੈ, ਕਿਸਾਨੀ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਇਹਨਾਂ ਮੁੱਦਿਆਂ ਤੇ ਜਿਹੜੇ ਇਸ਼ੂਜ਼ ਨੂੰ ਪੰਜਾਬ ਟੈਕਲ ਕਰ ਸਕਦਾ, ਪੰਜਾਬ ਸਰਕਾਰ ਟੈਕਲ ਕਰ ਸਕਦੀ, ਉਹਦੇ ਤੇ ਬਿਲਕੁਲ ਚਰਚਾ ਹੀ ਨਹੀਂ ਹੁੰਦੀ।
ਵੜਿੰਗ ਸਾਹਿਬ, ਮੀਟਿੰਗ ਖਤਮ ਹੋਈ ਹੈ, ਮੀਟਿੰਗ ਦੇ ਵਿੱਚ ਕੀ ਏਜੰਡਾ ਨਿਕਲ ਕੇ ਸਾਹਮਣੇ ਆਇਆ? ਕੀ ਹੁਣ ਰਣਨੀਤੀ ਪੂਰੀ ਤਿਆਰ ਕਰ ਲਿੱਤੀ ਗਈ ਹੈ ਜਲੰਧਰ ਬਾਈ ਇਲੈਕਸ਼ਨ ਲਈ?
ਸੋ ਪਹਿਲਾਂ ਤਾਂ ਇਹ ਅ, ਅ, ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ ਸੀਗਾ। ਉਹਨਾਂ ਜ਼ਿਲ੍ਹਾ ਪ੍ਰਧਾਨਾਂ ਨੇ ਹੀ ਸਾਰੀ ਲੜਾਈ ਲੜੀ। ਮੈਂ ਤਮਾਮ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਥੀ ਆਏ ਸਨ, ਉਹਨਾਂ ਦਾ ਧੰਨਵਾਦ ਕੀਤਾ। ਨਾਲ ਹੀ ਸਾਡੇ ਬਲਾਕ ਦੇ ਜਿਹੜਾ ਯੂਨਿਟ ਸੀਗਾ, ਮੰਡਲ ਪ੍ਰਧਾਨ ਸੀਗਾ, ਜਿਹੜੀ ਉਹ ਪੱਚੀ ਹਜ਼ਾਰ ਲੋਕਾਂ ਦੀ ਸੈਨਾ ਸੀ, ਉਹਨਾਂ ਨੇ, ਰਾਜੇ ਵੜਿੰਗ ਨੇ ਕੁਝ ਨਹੀਂ ਕੀਤਾ ਇਹਨਾਂ ਚੁਣਾਵ ਦੇ ਵਿੱਚ, ਉਹਨਾਂ ਲੋਕਾਂ ਨੇ ਥੱਲੜੇ ਬੂਥ ਸਤਰ ਤੇ ਜਿਹੜੀ ਲੜਾਈ ਲੜੀ ਹੈ, ਇਹ ਸਾਰੇ ਦਾ ਸਾਰਾ ਜਿੱਤ ਦਾ ਸਿਹਰਾ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਜੂਨੀਅਰ ਲੀਡਰ ਸਾਹਿਬਾਨ ਤੇ ਨਾਲ ਨਾਲ ਜਿਹੜੇ ਬੂਥਾਂ ਤੇ ਕੰਮ ਕਰ ਰਹੇ ਸਾਡੇ ਸਾਥੀ ਸਨ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਸਾਡੀਆਂ ਕਮੇਟੀਆਂ, ਇਹ ਸੱਤ ਸੀਟਾਂ ਉਹਨਾਂ ਲੋਕਾਂ ਦੀ ਬਦੌਲਤ ਆਈਆਂ। ਇਹ ਕਲੈਕਟਿਵ ਐਫਰਟ ਸੀਗਾ ਪਾਰਟੀ ਦਾ ਔਰ ਬਹੁਤ ਵੱਡੀ ਪਾਰਟੀ ਨੂੰ ਜਿੱਤ ਪ੍ਰਾਪਤ ਹੋਈ। ਸੱਤ ਸੀਟਾਂ ਅੱਜ ਜੇ ਲੋਕ ਅ, ਤੁਸੀਂ ਮਗਰਲੀ ਗੱਲ ਕਰੋ, ਉੱਨੀ ਦੀ ਅੱਠ ਸੀਟਾਂ ਜਿੱਤੇ ਸਾਂ, ਉਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ। ਦਿੱਲੀ ਦੇ ਅੰਦਰ ਸਰਕਾਰ ਬੀਜੇਪੀ ਦੀ ਸਰਕਾਰ, ਧਨ ਦੌਲਤ ਪਦਾਰਥ ਮਨੀ ਮਸਲ ਪਾਵਰ, ਔਰ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ, ਜਿਹੜੇ ਕਹਿੰਦੇ ਸਨ ਮੁੱਖ ਮੰਤਰੀ ਸਾਹਿਬ ਤੇਰਾਂ ਜ਼ੀਰੋ। ਸੋ ਦੋਨਾਂ ਸਰਕਾਰਾਂ ਦੇ ਵਿਚਕਾਰ ਸਿੱਧਮ ਸਿੱਧਾ ਲੜਦੇ ਹੋਏ ਕਾਂਗਰਸ ਪਾਰਟੀ ਦੇ ਵਰਕਰ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਸੰਕੇਤ ਪੰਜਾਬ ਦੇ ਲੋਕਾਂ ਨੇ ਸਿੱਧਮ ਸਿੱਧਾ ਦਿੱਤੇ ਹੈ ਕਿ ਅ, ਲੋਕ ਕਾਂਗਰਸ ਪਾਰਟੀ ਨੂੰ ਚਾਹੁੰਦੇ।
ਵੜਿੰਗ ਸਾਹਿਬ, ਪ੍ਰਗਟ ਸਿੰਘ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਾਲੀ ਫੀਸਦੀ ਤੋਂ ਵੋਟ ਸ਼ੇਅਰ ਘਟ ਕੇ ਹੈ ਜਿਹੜਾ ਉਹ ਛੱਬੀ ਫੀਸਦੀ ਰਹਿ ਗਿਆ। ਕੀ ਉਸ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ?
ਦੇਖੋ, ਮੈਨੂੰ ਨਹੀਂ ਪਤਾ ਸੀ ਚਾਲੀ ਪਰਸੈਂਟ ਕਿਹੜੇ ਵੇਲੇ ਸੀ। ਤੁਸੀਂ ਲਾਸਟ ਪਰਸੈਂਟੇਜ ਦੀ ਗੱਲ ਕਰਨੀ ਚਾਹੀਦੀ ਹੈ ਔਰ ਕਈ ਸਾਥੀ ਮੀਡੀਆ ਦੇ ਵੀ ਉਹਨੂੰ ਅਹ, ਚੱਕ ਦਿੰਦੇ ਆ। ਚਾਲੀ ਪਰਸੈਂਟ ਕਦੋਂ ਵੋਟ ਸ਼ੇਅਰ ਸੀਗਾ, ਮੈਨੂੰ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਆ। ਅਹ, ਅਕਸਰ ਹੀ ਜਦੋਂ ਬੰਦਾ ਹਾਰ ਜਾਂਦਾ ਕੋਈ, ਤਾਂ ਫਿਰ ਬੰਦਾ ਪਰਸੈਂਟੇਜ ਦੀ ਗੱਲ ਕਰਦੇ ਹੈ। ਤੁਸੀਂ ਦੋ ਹਜ਼ਾਰ ਬਾਈ ਦਾ ਵੋਟ ਸ਼ੇਅਰ ਲਓ, ਕੀ ਸੀਗਾ ਬਾਈ ਦਾ ਵੋਟ ਸ਼ੇਅਰ ਜਦੋਂ ਸਾਨੂੰ ਅਠਾਰਾਂ ਸੀਟਾਂ ਆਈਆਂ? ਸੋ ਮੈਨੂੰ ਲੱਗਦਾ ਕਿ ਹਾਈਐਸਟ ਵੋਟ ਸ਼ੇਅਰ ਸਾਡਾ ਆਇਆ ਹੈ। ਪ੍ਰਗਟ ਸਿੰਘ ਅ, ਉਹਨਾਂ ਦੀ ਆਪਦੇ ਨਿੱਜੀ ਵਿਚਾਰ ਹੋ ਸਕਦੇ ਨੇ। ਉਹਨਾਂ ਦਾ ਤਾਂ ਇਹ ਵੀ ਸੋਚਣਾ ਸੀ ਸ਼ਾਇਦ ਵੀ ਅਸੀਂ ਅ, ਕਿਉਂਕਿ ਜਦੋਂ ਨਿਊਜ਼ ਅਠਾਰਾਂ ਦੀ ਇੰਟਰਵਿਊ ਸੀ, ਉਹਨਾਂ ਨੂੰ ਇਹ ਲੱਗਿਆ ਸ਼ਾਇਦ ਅਸੀਂ, ਕਿਉਂਕਿ ਹਰ ਬੰਦਾ ਆਪਣੀ ਆਪਣੀ ਸੋਚ ਹੈ ਕਿ ਸ਼ਾਇਦ ਅਸੀਂ ਲੁਧਿਆਣਾ ਵੀ ਬੀਜੇਪੀ ਨੂੰ ਹਾਰ ਜਾਵਾਂਗੇ।
ਕਾਂਗਰਸ 'ਚ ਘਰ ਵਾਪਸੀ ਦੀ ਕਈ ਚਰਚਾ ਚੱਲ ਰਹੀਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਕਈ ਲੀਡਰ ਜਾਂਦੇ ਆ ਤੇ ਮੈਂ ਰੋੜਾ ਬਣਾਂਗਾ, ਉਹਨਾਂ ਨੂੰ ਆਉਣ ਨਹੀਂ।
ਇਹ ਦੇਖੋ, ਇਹ ਇੰਟਰਨਲ ਮਾਮਲਾ ਹੈ ਪਾਰਟੀ ਦਾ। ਮੈਂ ਸਮੂਹ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬੈਠ ਕੇ ਕਿਸੇ ਵੀ ਚੀਜ਼ ਦਾ ਫੈਸਲਾ ਕਰਨਾ, ਕਿਸੇ ਨੂੰ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ, ਇਹ ਐਮੀਕੇਬਲੀ ਸਾਰੇ ਪਾਰਟੀ ਲੀਡਰ ਸਾਹਿਬਾਨਾਂ ਨੂੰ ਬੈਠ ਕੇ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ ਹੈ। ਜਿੱਥੇ ਸਹਿਮਤੀ ਬਣੇ, ਉਸ ਮੁਤਾਬਕ ਕੰਮ ਹੋਣਾ ਚਾਹੀਦਾ ਹੈ ਐਂਡ ਜਿੱਥੇ ਸਹਿਮਤੀ ਨਾ ਬਣੇ, ਉੱਥੇ ਨਹੀਂ ਕੋਈ ਕਦਮ ਚੁੱਕਣਾ ਚਾਹੀਦਾ। ਪਰ ਅ, ਉਹਦੇ ਬਾਰੇ ਅਸੀਂ ਮੀਡੀਆ 'ਚ ਅਗਰ ਨਾ ਜਾਈਏ ਤਾਂ ਅੱਛਾ ਹੋਏਗਾ।
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਕੋਈ ਕੈਂਡੀਡੇਟ ਤੁਹਾਡੇ ਵੱਲੋਂ ਇੱਥੋਂ ਭੇਜੇ ਗਏ ਨੇ?
ਹਾਂਜੀ।
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਕੈਂਡੀਡੇਟ ਤੁਹਾਡੇ ਵੱਲੋਂ ਕੋਈ ਭੇਜੇ ਗਏ ਨੇ ਕਿ ਇਹਨਾਂ ਦੇ?
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਅ, ਅੱਜ ਸ਼ਾਮ ਤੱਕ ਅਸੀਂ ਅਨਾਉਂਸ ਕਰ ਦਿਆਂਗੇ ਕੈਂਡੀਡੇਟ। ਬਿਲਕੁਲ ਸਾਡੇ ਵੱਲੋਂ ਪੀਸੀਸੀ ਪ੍ਰਧਾਨ ਵੱਲੋਂ ਜਿਹੜਾ ਕਾਗਜ਼ ਪੱਤਰ, ਚਿੱਠੀ ਪੱਤਰ ਜਾਣਾ ਹੁੰਦਾ, ਉਹ ਜਾ ਚੁੱਕਿਆ ਹੈ।
ਵੜਿੰਗ ਸਾਹਿਬ, ਨਸ਼ੇ ਨੂੰ ਲੈ ਕੇ ਓਵਰਡੋਜ਼ ਕਰਕੇ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ। ਅੱਜ ਸੋਲਾਂ ਸਾਲਾ ਨੌਜਵਾਨ ਦੀ ਮੋਗਾ ਦੇ ਵਿੱਚ ਮੌਤ ਹੋ ਗਈ। ਉਸੇ ਪਿੰਡ ਦੇ ਵਿੱਚ ਦੋ ਸੱਤਰ ਵਿਕ ਚੁੱਕੇ ਨੇ। ਕਿਸ ਤਰੀਕੇ ਨਾਲ?
ਦੇਖੋ, ਚੌਦਾਂ
ਪਹਿਲਾਂ ਤੇ
ਚੌਦਾਂ ਦਿਨਾਂ ਚੌਦਾਂ ਮੌਤਾਂ, ਅੱਜ ਫੇਰ ਦੋ ਮੌਤਾਂ। ਬਹੁਤ ਲੋਕਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਬਹੁਤ ਲੋਕਾਂ ਨੇ ਅਰਦਾਸ ਕਰਾਈ ਹਰਮੰਦਰ ਸਾਹਿਬ ਜਾ ਕੇ ਇਸ ਸਰਕਾਰ ਨੇ, ਲੇਕਿਨ ਉਹਦਾ ਕੋਈ ਅਸਰ ਥੱਲੇ ਦਿਖਣ ਨੂੰ ਨਹੀਂ ਮਿਲ ਰਿਹਾ। ਸਾਨੂੰ ਇਹਦੇ ਤੇ ਵਿਚਾਰ ਮੰਥਨ ਕਰਨਾ ਚਾਹੀਦਾ। ਅਕਸਰ ਹੀ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਚੀਫ ਮਿਨਿਸਟਰ ਸਾਹਿਬ ਨੂੰ ਇਹ ਗੱਲ ਕਹਿਣਾ ਹੈ ਕਿ ਆਪਾਂ ਇਹਦੇ ਤੇ ਵਿਚਾਰ ਮੰਥਨ ਕਰੀਏ, ਕਿਉਂ ਨਾ ਇੱਕ ਦਿਨ ਦੀ ਪੂ- ਇੱਕ ਹਫ਼ਤੇ ਦੀ ਪੂਰੀ ਡਿਬੇਟ ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਜਿਹੜੇ ਹੈ, ਇੱਕ ਦੂਜੇ ਤੇ ਬਲੇਮ ਲਾਉਣ ਦੀ ਬਜਾਏ ਕਿ ਉਹਨੇ ਕੰਮ ਕਰਤਾ, ਉਹ ਕਹਿੰਦਾ ਉਹਨੇ ਕੰਮ ਕਰਤਾ, ਉਹ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਕਰਤਾ। ਤੁਸੀਂ ਅੰਕੜੇ ਪੇਸ਼ ਕਰਦੇ ਰਹਿੰਦੇ ਹੋ ਕਿ ਅਸੀਂ ਇੰਨੇ ਲੋਕ ਫੜ ਲਏ ਆ, ਕਿਉਂਕਿ ਪੁਲਿਸ ਉਹੀ ਗਿਣਾ ਮਿੰਥੀ ਗੱਲ ਦੇ ਮੁਤਾਬਕ ਤੁਹਾਨੂੰ ਅੰਕੜੇ ਦੇ ਦਿੰਦੀ ਹੈ, ਅਸੀਂ ਗੱਲ ਕਰ ਦਿੰਦੇ ਹਾਂ। ਲੇਕਿਨ ਸਾਨੂੰ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ, ਇਹਦੇ ਤੇ ਵਿਸਤਾਰ ਪੂਰਵਕ ਇਹਦੇ ਤੇ ਕੋਈ ਨਾ ਕੋਈ ਇਹਦਾ ਹੱਲ ਕੱਢਣਾ ਚਾਹੀਦਾ ਹੈ। ਸਿੰਥੈਟਿਕ ਡਰੱਗ ਬੰਦ ਹੋਣੀ ਚਾਹੀਦੀ ਹੈ, ਜਿਹਦੇ ਨਾਲ ਸਾਡੇ ਬੱਚਿਆਂ ਦੀਆਂ ਬਹੁਤ ਮੌਤਾਂ ਹੋਣੀਆਂ ਚਾਹੀ ਹੋ ਰਹੀਆਂ ਨੇ। ਆਲਟਰਨੇਟਿਵ ਚਰਚਾ ਤੇ ਬਾਅਦ ਕੋਈ ਨਾ ਕੋਈ ਇਹਦਾ ਆਲਟਰਨੇਟਿਵ ਕੱਢਣਾ ਚਾਹੀਦਾ ਹੈ, ਜਿੱਥੇ ਸਾਰੇ ਪੰਜਾਬ ਦੇ ਲੋਕਾਂ ਦੀ ਸਹਿਮਤੀ ਹੋਏ।
ਜੇ ਮੁੱਖ ਮੰਤਰੀ ਚਰਚਾ ਦੀ ਅਗਵਾਈ ਨਹੀਂ ਕਰਦੇ, ਤੁਸੀਂ ਖੁਦ ਅਗਵਾਈ ਕਰੋਗੇ ਕਿ ਬੁਲਾਓਗੇ ਬਾਕੀ ਪਾਰਟੀਆਂ ਨੂੰ, ਆਲ ਪਾਰਟੀ ਸਾਹਿਬ?
ਬਿਲ ਮੈਂ ਬਿਲਕੁਲ ਸੌ ਪਰਸੈਂਟ I will ਕਾਲ, ਮੈਂ ਇਹ ਇਨੀਸ਼ੀਏਟਿਵ ਜ਼ਰੂਰ ਲਵਾਂਗਾ ਔਰ ਮੈਂ ਪਹਿਲਾਂ ਵੀ ਕਈ ਵਾਰੀ ਚਰਚਾ ਕੀਤੀ ਹੈ, ਕਿਉਂਕਿ ਬੇਸਿਕਲੀ ਜਿਹੜੀ ਵੱਡੀ ਪਾਰਟੀ ਹੁੰਦੀ ਹੈ, ਉਹਦਾ ਇਨੀਸ਼ੀਏਟਿਵ ਲੈਣਾ ਬਣਦਾ ਹੁੰਦਾ, ਕਿਉਂਕਿ ਬਾਨਵੇਂ ਉਹਨਾਂ ਦੇ ਐਮਐਲਏ ਨੇ, ਉਹ ਵੱਡੀ ਪਾਰਟੀ ਨੇ ਅੱਜ ਦੀ ਡੇਟ ਦੇ ਵਿੱਚ। ਲੇਕਿਨ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਚੀਫ ਮਿਨਿਸਟਰ ਸਾਹਿਬ ਨੂੰ ਵੱਡਾ ਦਿਲ ਵਿਖਾਉਂਦੇ ਹੋਏ ਸਾਰਿਆਂ ਨੂੰ ਸੱਦ ਕੇ, ਨਿਯੋਤਾ ਦੇ ਕੇ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ। ਔਰ ਵਿਧਾਨ ਸਭਾ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਦੇਖੋ ਕਿ ਤਿੰਨ ਦਿਨ ਦੀ ਵਿਧਾਨ ਸਭਾ ਦੇ ਵਿੱਚ ਡਰੱਗਸ ਦੇ ਇਸ਼ੂ ਤੇ ਚਰਚਾ ਹੀ ਨਹੀਂ ਹੁੰਦੀ। ਸਭ ਤੋਂ ਵੱਡਾ ਮੁੱਦਾ ਹੈ ਅੱਜ ਇੰਪਲੋਏ ਅਨਇੰਪਲੋਇਮੈਂਟ ਦਾ ਸਭ ਤੋਂ ਵੱਡਾ ਮੁੱਦਾ ਹੈ, ਕਿਸਾਨੀ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਇਹਨਾਂ ਮੁੱਦਿਆਂ ਤੇ ਜਿਹੜੇ ਇਸ਼ੂਜ਼ ਨੂੰ ਪੰਜਾਬ ਟੈਕਲ ਕਰ ਸਕਦਾ, ਪੰਜਾਬ ਸਰਕਾਰ ਟੈਕਲ ਕਰ ਸਕਦੀ, ਉਹਦੇ ਤੇ ਬਿਲਕੁਲ ਚਰਚਾ ਹੀ ਨਹੀਂ ਹੁੰਦੀ।
ਅਲਟਰਨੇਟ ਦੇ ਤੌਰ ਤੇ ਖਸਖਸ ਦੀ ਖੇਤੀ ਦੀ ਗੱਲ ਹੁੰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਰਾਜਾ ਵੜਿੰਗ ਇਹਦੇ ਤੇ ਕੋਈ ਆਪਦਾ ਟਿੱਪਣੀ ਨਹੀਂ ਦੇ ਸਕਦਾ। ਮੈਂ ਤੁਹਾਨੂੰ ਫੇਰ ਕਿਹਾ, ਇਹ ਚਰਚਾ ਤੋਂ ਬਾਅਦ ਤਮਾਮ, ਪਹਿਲਾਂ ਤਾਂ ਵਿਧਾਨ ਸਭਾ ਲੈਵਲ ਤੇ ਚਰਚਾ ਹੋਵੇ, ਤਮਾਮ ਫਿਰ ਡਾਕਟਰ ਸਾਹਿਬਾਨ, ਬੁੱਧੀਜੀਵਨ, ਪ੍ਰੋਫੈਸਰ ਸਾਹਿਬਾਨ ਜਿਹੜੇ ਪੰਜਾਬ ਨੂੰ ਜਾਣਦੇ, ਇਹਨਾਂ ਤੇ ਤਮਾਮ ਲੋਕਾਂ ਨਾਲ ਚਰਚਾ ਹੋਣ ਤੇ ਬਾਅਦ ਕੋਈ ਵੀ ਇਹ ਨਹੀਂ ਆ ਕਿ ਰਾਜੇ ਵੜਿੰਗ ਦੇ ਮਨ ਚ ਲੱਗਿਆ ਕਿ ਹੁਣ ਖਸਖਸ ਬੀਜ ਦਿਓ। ਮੇਰੇ ਕਹਿਣ ਦਾ ਮਤਲਬ ਵੀ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਫਿਰ ਉਹਦੇ ਦੇਖਣੇ ਚਾਹੀਦੇ ਹੈ ਕਿ ਉਹਦੇ ਫਾਇਦੇ ਕੀ ਹੋਣਗੇ, ਉਹਦੇ ਨੁਕਸਾਨ ਕੀ ਹੋਣਗੇ, ਪੰਜਾਬ ਕਿੱਧਰ ਨੂੰ ਜਾਏਗਾ। ਸੋ ਤਮਾਮ ਚੀਜ਼ਾਂ ਤੋਂ ਬਾਅਦ ਫੈਸਲਾ।
ਕੰਗਨਾ ਰਣੌਤ ਦੇ ਮੈਟਰ ਤੋਂ ਬਾਅਦ ਹਿਮਾਚਲ ਦੇ ਵਿੱਚ ਕਈ ਤਰ੍ਹਾਂ ਦੇ ਇਨਸੀਡੈਂਟ ਦੇਖਣ ਨੂੰ ਮਿਲ ਰਹੇ ਨੇ ਪੰਜਾਬੀਆਂ ਨੂੰ ਲੈ ਕੇ।
ਬਿਲਕੁਲ, ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਜਿੰਨੀ ਵੀ ਹੇਟ ਸਪੀਚਸ ਨੇ, ਆਈਦਰ ਉਹ ਕੰਗਣਾ ਰਣੌਤ ਦੁਆਰਾ ਹੁੰਦੀ ਹੈ, ਚਾਹੇ ਕਿਸੇ ਲੀਡਰ ਦੁਆਰਾ ਹੁੰਦੀ ਹੈ, ਚਾਹੇ ਵਿਅਕਤੀ ਵਿਸ਼ੇਸ਼ ਦੁਆਰਾ ਹੁੰਦੀ ਹੈ, ਇਹਦੇ ਨਾਲ ਨਫ਼ਰਤ ਫੈਲਦੀ ਹੈ। ਸਾਨੂੰ ਇਹਨਾਂ ਲੋਕਾਂ ਤੇ ਲਗਾਮ ਲਾਉਣੀ ਚਾਹੀਦੀ ਹੈ ਜਿਹੜੇ ਨਫ਼ਰਤ ਨੂੰ ਫੈਲਾਉਣ ਦਾ ਕੰਮ ਕਰਦੇ।
ਵੜਿੰਗ ਸਾਹਿਬ,
ਕਿਸੇ ਵੀ ਧਾਰਮਿਕ ਆਗੂਆਂ ਦੇ ਖਿਲਾਫ, ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਖਿਲਾਫ, ਕੋਈ ਕਿਸੇ ਦਾ ਅੰਦੋਲਨ ਚੱਲ ਰਿਹਾ ਉਹਦੇ ਖਿਲਾਫ ਤੁਸੀਂ ਜਦੋਂ ਐਸੀ ਗਲਤ ਸ਼ਬਦਾਵਲੀ ਵਰਤਦੇ ਹੋ ਤਾਂ ਕਿਤੇ ਨਾ ਕਿਤੇ ਕੋਈ ਭਾਵਕ ਵਿਅਕਤੀ, ਇਮੋਸ਼ਨਲ ਵਿਅਕਤੀ, ਉਹ ਆਪਦੇ ਮਨ ਨੂੰ ਲਾ ਕੇ ਇਹ ਗੱਲ ਬਹਿ ਜਾਂਦਾ ਹੈ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਦੇਸ਼ ਦੇ ਅੰਦਰ ਸ਼ਾਂਤੀ ਬਰਕਰਾਰ ਰਵੇ, ਕਿਸੇ ਨੂੰ ਨਫ਼ਰਤ ਨਾਲ ਨਾ ਦੇਖਿਆ ਜਾਵੇ। ਅਕਸਰ ਹੀ ਰਾਹੁਲ ਗਾਂਧੀ ਵੀ ਕਹਿੰਦੇ ਆ, ਅੱਜ ਉਹਨਾਂ ਦਾ ਜਨਮ ਦਿਨ ਹੈ, ਮੈਂ ਮੁਹੱਬਤ ਦੀ ਦੁਕਾਨ, मैं नफरत के बाजार में मोहब्बत की दुकान खोलना चाहता हूं। ਇਹ ਨਫ਼ਰਤ ਛੱਡ ਕੇ ਅਸੀਂ ਇਹਨੂੰ ਪਿਆਰ ਦੇ ਪੈਗਾਮ ਦੇ ਵੱਲ ਵਧੀਏ। ਸਾਨੂੰ ਮਤਲਬ ਕਿ ਇਸ ਗੱਲ ਵਧਣਾ ਚਾਹੀਦਾ ਦੇਸ਼ ਨੂੰ, ਇਹ ਨਹੀਂ ਹੋਣਾ ਚਾਹੀਦਾ ਜੋ ਦੇਸ਼ ਦੇ ਅੰਦਰ ਹੋ ਰਿਹਾ। ਔਰ ਜਿਹੜੇ ਲੋਕ ਦੇਸ਼ ਦੇ ਅੰਦਰ ਨਫ਼ਰਤ ਫੈਲਾਉਂਦੇ ਨੇ, ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਵੜਿੰਗ ਸਾਹਿਬ, ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ ਐਨਐਸਏ ਦੇ ਵਿੱਚ ਵਾਧਾ।
ਰਾਜੀਵ ਜੀ, ਮੇਰਾ ਸਵਾਲ ਡਰੱਗਸ ਦੇ ਮੁੱਦੇ 'ਤੇ ਹੈ। ਜਿਹੜੀ ਪੰਜਾਬ ਸਰਕਾਰ ਕਾਰਵਾਈ ਕਰ ਰਹੀ ਹੈ, ਐਜ਼ ਅ ਕਾਂਗਰਸ ਪ੍ਰੈਜ਼ੀਡੈਂਟ ਤੁਸੀਂ ਉਹਨੂੰ ਕਿੱਦਾਂ ਦੇਖਦੇ?
ਮੈਂ ਨਾਟ ਸੈਟੀਸਫਾਈਡ। कार्रवाई, ये कार्रवाई देखते हुए साढ़े बारह साल हो गए विधानसभा में। हर मुख्यमंत्री आके अपने आंकड़े पेश कर देता कि मैंने इतने लोगों पर कार्रवाई की है। किन पर की है? आपने नशा कैसे बंद करोगे? नशा छुड़वाओगे कैसे? आपके केंद्रों का बुरा हाल है, आपके पास कोई ऐसी टीम नहीं है, आपको कोई आंकड़े नहीं है कि कितने लोग नशा ले रहे हैं और उनके लिए आपने क्या किया है ताकि वो नशा नहीं करें। मेरे कहने का मतलब, खाली कार्रवाई आप बता दो कि हमने पांच सौ बंदा पकड़ लिया, आठ सौ पकड़ लिया, सात सौ पकड़ लिया है, इससे नशा पंजाब में बंद नहीं होगा। अगर इससे बंद होता होता तो ਤੁਸੀਂ ਲੋਕਾਂ ਨੇ ਬਹੁਤ ਸਾਰੇ ਲੋਕਾਂ ਨੂੰ ਫੜ ਲਿਆ ਤੇ ਨਸ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ। ਚਾਰ ਗੁਣੇ ਨਸ਼ਾ ਵੱਧ ਗਿਆ ਪੰਜਾਬ ਛੋੜ।
ਵੜਿੰਗ ਸਾਹਿਬ, ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ, ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ।
ਦੇਖੋ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਤੁਹਾਡੇ ਤੋਂ ਪਤਾ ਲੱਗਿਆ, ਲੇਕਿਨ ਮੈਂ ਪਹਿਲੇ ਦਿਨ ਤੋਂ ਅੱਜ ਤੱਕ ਇੱਕ ਹੀ ਗੱਲ ਕਹਿਣਾ ਹੈ ਕਿ ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕਿਸੇ ਵਿਅਕਤੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ ਕਾਰਵਾਈ ਹੋਣੀ ਚਾਹੀਦੀ। ਕਿਸੇ ਨੂੰ ਅਲੱਗ ਨਹੀਂ ਦੇਖਣਾ ਚਾਹੀਦਾ, ਬੀ it Amritpal ਜੀ, ਬੀ it ਕੋਈ ਹੋਰ, ਕਿਸੇ ਵਿਅਕਤੀ ਨੂੰ ਨਫ਼ਰਤ ਦੀ ਭਾਵਨਾ ਦੇ ਨਾਲ ਉਹਦੇ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ। ਜੋ ਵੀ ਅਗਰ ਸੰਵਿਧਾਨ ਦੇ ਮੁਤਾਬਕ, ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਕੋਈ ਐਸੀ ਘਟਨਾਕ੍ਰਮ ਹੋਇਆ, ਤਾਂ ਉਹਦੇ ਮੁਤਾਬਕ, ਉਹਦੇ ਕਾਨੂੰਨ ਦੇ ਤਹਿਤ ਹੀ ਜੋ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇ। ਅਹ ਨਾ ਮੈਂ ਕਿਸੇ ਤੇ ਐਨਐਸਏ ਲਾਉਣ ਦੇ ਹੱਕ 'ਚ ਹੈ, ਨਾ ਮੈਂ ਕਿਸੇ ਦੇ ਉਤਾਰਨ ਦੇ ਹੱਕ 'ਚ ਹੈ, ਪਰ ਮੈਂ ਦੇਸ਼ ਦੇ ਕਨਸਟੀਟਿਊਸ਼ਨ ਤੇ ਲੋਕਤੰਤਰ ਦੀ ਕਦਰ ਕਰਦਾ ਹਾਂ। ਉਹਦੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ, ਨਾ ਕਿ ਅਹ ਉਸ ਤੋਂ ਮੁਤਾਬਕ ਅਹ ਮਤਲਬ ਕਿ ਉਹਦੇ ਤੋਂ ਪਾਸੇ ਜਾਣਾ ਚਾਹੀਦਾ ਹੈ। ਕਿਉਂਕਿ ਸਾਨੂੰ, ਮੈਂ ਫੇਰ ਕਹਿ ਰਿਹਾ, ਸਾਨੂੰ ਕਿਸੇ ਨੂੰ ਕਿਸੇ ਨੂੰ ਹਰ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ ਹੈ। ਹਰ ਵਿਅਕਤੀ ਆਪਣੇ ਆਪ 'ਚ ਸੁਧਾਰ ਲੈ ਕੇ ਆ ਸਕਦਾ ਹੈ। ਕਿਸੇ ਨੂੰ ਨਫ਼ਰਤ ਦੇ ਨਾਲ, ਸਾਨੂੰ ਹਮੇਸ਼ਾ ਕਿਸੇ ਨੂੰ ਨਫ਼ਰਤ ਦੇ ਨਾਲ ਨਹੀਂ ਵੇਖਣਾ ਚਾਹੀਦਾ।
सर, आज हरियाणा कांग्रेस से किरण चौधरी बीजेपी में शामिल हो गई।
ये कौन सी बड़ी बात है? ऐसे ही बिट्टू जी भी शामिल हुए थे और ऐसे गुलाम नबी आजाद भी शामिल हुए थे। शामिल होने का सिलसिला, अब नई सरकार बनी है, दो चार और भी शामिल हो सकते हैं, क्या फर्क पड़ता है? अ, मेरे को लगता है कि लगे रहना चाहिए। आज देश में अंदर लोग ये महसूस कर रहे हैं कि कांग्रेस की सरकार होनी चाहिए थी। तीसरी बार देश के प्रधानमंत्री तो आदरणीय मोदी साहब बने, लेकिन किसी प्रकार की देश के अंदर किसी प्रकार की किसी वर्ग में कोई खुशी नहीं है।
जो पार्टी प्रति नाराजगी है, जैसे किरण चौधरी की और लीडर की, आपको नहीं लगता कांग्रेस को दूर करनी चाहिए?
यार, सारी जिंदगी पार्टी ने इस परिवार को मुख्यमंत्री तक तो बना दिया, अब और पार्टी क्या दे दे भाई? ये नाराजगी तो दूर ही नहीं होती हमारे नेताओं की, हमारे लोगों की। ये हमारे लोगों का पेट ही नहीं भरता। हम लोग एक एक बार भी शायद एमएलए नहीं बन पाते अगर पार्टी मौके नहीं देती। पार्टी ने मौके दिया, जिताया, बनाया, और जो बंदा एक बार जीत जाता है वो फिर पार्टी को ही राय देने लगता है, फिर वो मीडिया पे बोलने लगता है कि मैं मैं सबसे सियाना हूं, मेरे को सबकी समझ है, मैं समझा दूंगा अब सारी बात। हालांकि अगर वो पार्टी को प्यार करता है कोई व्यक्ति, वो अंदर जाके अपने घर की बात तो बात नहीं करता, अपने बच्चों की बात बाहर नहीं करते ये नेता लोग, लेकिन जब पार्टी की बात होती है तो जानबूझ के आके फिर उसकी खिल्ली उड़ाते हैं।
ਵੜਿੰਗ
सारी जिंदगी जो पार्टी को पार्टी पार्टी ने इन लोगों को दिया, उसको भूलना नहीं चाहिए।
ਵੜਿੰਗ ਸਾਹਿਬ, ਚਰਚਾ ਇਹ ਵੀ ਨੇ ਕਿ ਕੋਈ ਲੀਡਰਸ਼ਿਪ ਪੰਜਾਬ 'ਚ ਬਦਲਾਅ ਨੂੰ ਲੈ ਕੇ ਕੋਈ ਹਾਈ ਕਮਾਂਡ ਨੂੰ ਮਿਲੇ ਨੇ ਕਾਂਗਰਸ ਨੂੰ।
ਮੈਂ- ਮੈਨੂੰ ਇਸ ਗੱਲ ਦਾ ਪਤਾ ਨਹੀਂ ਯਾਰ, ਮੈਂ ਤਾਂ ਹਮੇਸ਼ਾ ਹੀ ਬਦਲਾਵ ਲਈ ਅ, ਬ- ਤਿਆਰ ਰਹਿਣਾ ਹੈ। ਰਾਜਾ ਵੜਿੰਗ ਕੀ ਹੈ?
ਰਾਜਾ ਵੜਿੰਗ ਨੂੰ ਕੋਈ ਕਿਸੇ ਚੀਜ਼ ਦੀ ਚਾਹਨਾ ਨਹੀਂ ਹੈ। ਹੁਣ ਤੁਸੀਂ ਕਈ ਵਾਰੀ ਕਹਿੰਦੇ ਹੋ, ਮੈਂ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ ਹੈ। ਮੈਨੂੰ ਜੋ ਲੋਕ ਪੰਜਾਬ ਦੇ ਬਣਾਉਣਗੇ ਜਾਂ ਪਾਰਟੀ ਬਣਾਏਗੀ, ਮੈਂ ਉਹੀ ਬਣਾਂਗਾ। ਅਦਰਵਾਈਜ਼ ਮੇਰੀ ਆਪਣੀ ਇੱਛਾ ਸਾਰੀਆਂ ਪੂਰੀਆਂ ਹੋ। ਉਹਦਾ ਕਾਰਨ ਇਹ ਹੈ ਕਿ ਪੰਤਾਲੀ ਸਾਲਾਂ ਚ ਚਾਰ ਪੰਜ ਇਲੈਕਸ਼ਨ ਲੜੇ, ਚਾਰ ਇਲੈਕਸ਼ਨ ਜਿੱਤ ਲਏ ਯਾਰ। ਇਸ ਤੋਂ ਬਾਅਦ ਪਾਰਟੀ ਕੀ ਦੇ ਸਕਦੀ ਹੈ? ਕੋਈ ਕਿਸੇ ਨੂੰ ਲੱਗਦਾ, ਅਗਰ ਪਾਰਟੀ ਨੂੰ ਲੱਗੇ ਕੋਈ ਮੇਰੇ ਤੋਂ ਕਾਬਲ ਵਿਅਕਤੀ ਹੈਗਾ, I don't mind. ਜਾਂ ਕੋਈ ਹੋਰ ਅਹ, ਦੀ ਚਾਹਨਾ ਹੋਵੇ, ਕਈਆਂ ਦੀ ਹੁੰਦੀ ਹੈ, ਆਮ ਆਲਵੇਜ਼ ਓਪਨ।
ਵੜਿੰਗ ਸਾਹਿਬ, ਮੀਟਿੰਗ ਖਤਮ ਹੋਈ ਹੈ।